ਜਮਾਂਦਰੂ ਹੀ ਨਹੀਂ ਸੀਗੀਆਂ ਇਹ, ਬਚਪਨ ਤੋਂ ਜਦੋਂ ਮਤਲਬ ਜਨਮ ਹੋਇਆ ਨਾ, ਹਾਂਜੀ, ਉਦੋਂ ਹੈ ਨਹੀਂ ਸੀਗੀਆਂ ਜੀ। ਮੁਸ਼ਕਲ ਆਪਾਂ ਨੂੰ ਕੋਈ ਨਹੀਂ ਆਉਂਦੀ ਹੈਗੀ, ਕਿਉਂਕਿ ਆਪਾਂ ਨੂੰ ਹੁਣ ਬਚਪਨ ਤੋਂ ਹੀ ਜਿੱਦਾਂ ਕਿ ਹੁਣ ਪੜ੍ਹੇ ਵੀ ਹਾਂ, ਠੀਕ ਆ ਨਾ, ਉੱਦਾਂ ਲਿਖਦੇ ਸੀਗੇ ਸਾਰਾ ਕੁਛ, ਪੜ੍ਹਾਈ ਵੀ ਕੀਤੀ ਅੱਠ ਤੱਕ, ਅਤੇ ਉੱਦਾਂ ਹੀ ਬਸ ਆਪਣੇ ਹੁਣ ਵੀ ਉੱਦਾਂ ਦੀ ਆਦਤ ਬਣੀ ਹੋਈ ਆ, ਮਤਲਬ ਸਮਝ ਲਓ ਜੀ।
ਬਈ ਕੰਮ ਕਰਦੇ ਨੂੰ ਇਹ ਚੀਜ਼? ਹਾਂ ਹਾਂ
ਵੀਹ ਸਾਲ ਤਾਂ ਹੋ ਹੀ ਗਏ ਹੋਣਗੇ ਕੰਮ ਕਰਦਿਆਂ ਨੂੰ ਆਪਾਂ। ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਕੈਸਟਾਂ ਤੋਂ ਸਟਾਰਟ ਕਰਿਆ ਸੀਗਾ, ਡਿੱਕਾਂ ਡੁੱਕਾਂ ਦੀਆਂ ਕੈਸਟਾਂ ਸੀਗੀਆਂ ਆਪਣੀਆਂ, ਵੇਚਦੇ ਹੁੰਦੇ ਸੀਗੇ, ਜਾਣੀ ਕਿ ਜਾਂ ਆਪਣੇ ਬੱਸਾਂ ਦੇ ਵਿੱਚ ਡੈਕ ਲੱਗੇ ਹੁੰਦੇ ਸੀਗੇ, ਉਹ ਰਿਪੇਅਰ ਕਰਨੇ।
ਹਾਂ ਹਾਂ ਹਾਂ। ਸਮਾਂ ਭਾਵੇਂ ਭਾਰਾ ਭੁਰਾ ਵੱਧ ਲੱਗ ਜਾਂਦਾ, ਪਰ ਠੀਕ ਕਰ ਦਿੰਦੇ ਹੋ ਨਾ ਬਾਈ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ, ਸਮਾਂ ਤਾਂ ਲੱਗ ਜਾਂਦਾ ਵਾ।
ਇੰਨੀ ਫੁਰਤੀ ਕਿਵੇਂ ਬਾਈ ਫਿਰ ਵੀ?
ਹਾਂਜੀ, ਬਸ ਇਹ ਰੱਬ ਦੀ ਇੱਕ ਦੇਣ ਆ ਜੀ।
ਮੈਨੂੰ ਪਤਾ ਲੱਗਿਆ ਬਾਪੂ ਜੀ ਤੋਂ, ਕਹਿੰਦੇ ਤੁਹਾਨੂੰ ਵੀ ਮਤਲਬ ਰਿਸ਼ਤੇ ਤਾਂ ਬਹੁਤ ਆਏ।
ਹਾਂਜੀ ਹਾਂਜੀ।
ਕੀ ਬਾਈ ਫਿਰ ਮਤਲਬ ਕਾਰਨ ਕੀ? ਕਿਉਂਕਿ ਕੰਮਕਾਰ ਵਧੀਆ ਕਰਦੇ ਹੋਗੇ ਹਨਾ, ਚੰਗੀ ਕਮਾਈ ਵੀ ਹੈ।
ਹਾਂਜੀ ਹਾਂਜੀ। ਲਾਈਫ ਦੇ ਵਿੱਚ ਕੰਮ ਕਰਨ ਲਈ ਇੱਕ ਵਧੀਆ ਪਾਰਟਨਰ ਹੋਣਾ ਚਾਹੀਦਾ, ਠੀਕ ਹੈ ਨਾ, ਜੇ ਆਪਾਂ ਨੂੰ ਹਜੇ ਤੱਕ ਉਹ ਜਿਹੜਾ ਮਿਲਿਆ ਨਹੀਂ ਹੈਗਾ।
ਹਾਂ, ਡਿਸ਼ਾਂ ਵੀ ਫਿੱਟ ਕਰ ਦਿੰਦੇ ਹੋਗੇ ਕੋਠੇ ਵਗੈਰਾ ਤੇ?
ਹਾਂਜੀ ਹਾਂਜੀ, ਡਿਸ਼ ਲਾਉਣੀ ਹੈ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ, ਏਅਰਟੈਲ ਹੋਵੇ, ਡਿਸ਼ ਟੀ ਵੀ ਹੋਵੇ, ਵੀਡੀਓਕੋਨ ਹੋਵੇ, ਜਾਂ ਜਿੱਦਾਂ ਆਪਾਂ ਫਰੀ ਵਾਲੀਆਂ ਜ਼ਿਆਦਾ ਚੱਲਦੀਆਂ ਨੇ ਜੀ।
ਹਾਂ, ਮਤਲਬ ਸਾਰੇ ਫਿੱਟ ਕਰ ਦਿੰਦੇ ਹੋ ਬਾਈ।
ਹਾਂਜੀ, ਉਹ ਵੀ ਕਰ ਦਿੰਦੇ ਹਾਂ। ਹਾਂਜੀ ਹਾਂਜੀ।
ਫਿਰ ਉਹੀ ਗੱਲ ਆ ਨਾ, ਉਹ ਤਾਂ ਫਿਰ ਡਰਿਲ ਵਗੈਰਾ ਲਾਉਣੀ ਪੈਂਦੀ, ਮਾਰਨੀ ਪੈਂਦੀ ਹੈਗੀ
ਹਾਂਜੀ ਹਾਂਜੀ, ਉਹ ਬਸ ਪੈਰਾਂ ਨਾਲ ਹੀ ਕਰਦੇ ਆ ਜੀ।
ਬਾਈ। ਫਿਰ ਜਦੋਂ ਕੰਪਿਊਟਰ ਚਲਾਉਣੇ ਹੋ, ਸੁੱਚਾਂ ਬਹੁਤ ਕੀਬੋਰਡ ਦੀਆਂ ਬਰੀਕ ਹੁੰਦੀਆਂ ਨੇਗੀਆਂ, ਉਂਗਲਾਂ ਟਿਕਦੀਆਂ ਕਿਵੇਂ ਨੇ ਉਹ ਚੀਜ਼ਾਂ ਤੇ?
ਹਾਂਜੀ ਹਾਂਜੀ। ਉਹ ਬਸ ਜੀ ਮਾਲਕ ਦੀ ਦੇਣ ਹੀ ਆ, ਹੁਣ ਤੁਹਾਨੂੰ ਪਤਾ। ਬਾਕੀ ਜਿਵੇਂ ਹੁਣ ਆਪਣਾ ਮੋਬਾਇਲ 'ਤੇ ਵੀ ਇੱਦੋਂ ਬਰੀਕ ਹੁੰਦੀਆਂ ਨੇ ਸੁੱਚ, ਬਰੀਕ ਨੇਗੀਆਂ।
ਮੋਬਾਈਲ ਹੱਥ ਮੋਬਾਈਲ ਤਾਂ ਇਦੋਂ ਵੀ ਬਰੀਕ ਨੇ। ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ, ਉਹ ਜੀ ਆਪਣੀ ਬਣੀ ਹੋਈ ਆਦਤ ਜੀ।
ਨਮਸਕਾਰ, R M B television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਕੱਲ੍ਹ ਜਦ ਆਪਾਂ ਇਨਸਾਨ ਦੀ ਗੱਲ ਕਰਦੇ ਹਾਂ ਜਾਂ ਫਿਰ ਆਪਾਂ ਆਪਣੀ ਗੱਲ ਕਰਦੇ ਹਾਂ, ਇੱਕ ਗੱਲ ਜ਼ਰੂਰ ਦੁਹਰਾਈ ਜਾਂਦੀ ਹੈ, ਕਹਿੰਦੇ ਭਾਈ ਇਨਸਾਨ ਦੇ ਕੋਲ ਹੱਥ ਹੋਣੇ ਚਾਹੀਦੇ ਆ ਆਪਦੇ। ਉਹ ਹੱਥਾਂ ਦੇ ਨਾਲ ਇਨਸਾਨ ਆਪਦੀ ਮਿਹਨਤ ਕਰਦਾ, ਆਪਦੀ ਮਜ਼ਦੂਰੀ ਕਰਦਾ, ਜਾਂ ਫਿਰ ਕਹਿ ਸਕਦਾ ਕਿ ਆਪਦੇ ਪਰਿਵਾਰ ਦਾ ਪੇਟ ਪਾਲਦਾ। ਤੇ ਅੱਜ ਤੁਹਾਡੀ ਮੁਲਾਕਾਤ ਜਿਹੜੀ ਹੈਗੀ ਇੱਕ ਅਜਿਹੇ ਸ਼ਖਸ ਨਾਲ ਕਰਾਉਂਗਾ ਜਿਸ ਵੀਰ ਦੀਆਂ ਦੋਨੇ ਬਾਹਾਂ ਨਹੀਂ ਹੈਗੀਆਂ। ਜੇ ਆਪਾਂ ਬਚਪਨ ਦੀ ਗੱਲ ਕਰ ਲਈਏ, ਜਮਾਂਦਰੂ ਦੋਨੇ ਬਾਹਾਂ ਨਹੀਂ ਹੈਗੀਆਂ, ਪਰ ਮਿਹਨਤ ਦੀ ਗੱਲ ਕਰ ਲਈਏ, ਹਿੰਮਤ ਦੀ ਗੱਲ ਕਰ ਲਈਏ, ਅੱਜ ਕੱਲ੍ਹ ਦੇ ਮੈਂ ਕਹੂੰਗਾ ਮੇਰੇ ਤੋਂ ਵੀ ਜ਼ਿਆਦਾ ਹੈਗੀ। ਮੈਂ ਦੋਨੇ ਬਾਹਾਂ ਹੋਣ ਦੇ ਬਾਵਜੂਦ ਓਨਾ ਕੰਮ ਨਹੀਂ ਕਰ ਪਾਉਂਦਾ ਜਿੰਨਾ ਮੇਰੇ ਨਾਲ ਵੀਰ ਬੈਠੇ ਨੇਗੇ ਉਹ ਕਰਦੇ ਨੇਗੇ। ਤੇ ਵੀਰ ਦਾ ਨਾਮ ਮੈਂ ਤੁਹਾਨੂੰ ਮੁਲਾਕਾਤ ਬਾਈ ਦਾ ਕਰਾਉਂਗਾ। ਅੱਜ ਸਾਡੇ ਨਾਲ ਵੀਰ ਸਤਪਾਲ ਸਿੰਘ ਹੋਣਗੇ, ਪਿੰਡ ਲੋਹਟਬੱਦੀ ਦੇ ਵਿੱਚ ਬੈਠੇ ਆ ਦੋਸਤੋ। ਅਸੀਂ ਬਾਈ ਨਾਲ ਮੁਲਾਕਾਤ ਕਰਾਵਾਂਗੇ, ਤੁਹਾਡੀ ਸ਼ਾਰਟ ਚੱਲ ਰਹੇ ਹੋਣਗੇ ਤੁਹਾਡੀ ਸਕਰੀਨ ਦੇ ਉੱਤੇ, ਬਾਈ ਦੇ ਦੋਨੇ ਬਾਹਾਂ ਨਾ ਹੋਣ ਦੇ ਬਾਵਜੂਦ ਕਿਸ ਤਰ੍ਹਾਂ ਕੰਮ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ। ਬਾਈ ਦਾ ਸਵਾਗਤ ਹੈ। ਬਾਈ ਜੀ, ਕੀ ਹਾਲ ਹੈ? ਠੀਕ ਹੋ ਵੀਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਿਹਤ ਕਿਵੇਂ ਹੈ ਬਾਈ ਜੀ? ਪਹਿਲਾਂ ਤਾਂ ਬਾਈ ਮੈਂ ਇੱਕ ਗੱਲ ਦੇਖੀ ਹੈਗੀ, ਮੈਂ ਕਿਹਾ ਵੀ ਜਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ, ਇਲੈਕਟ੍ਰੀਸ਼ਨ ਦਾ ਕੰਮ ਕਰਦੇ ਹੋਗੇ, ਮਿਹਨਤ ਬਹੁਤ ਲੱਗਦੀ ਹੈਗੀ ਹਨਾ ਤੁਹਾਡੀ।
ਬਹੁਤ ਵਧੀਆ ਜੀ ਸਿਹਤ। ਹਾਂਜੀ ਹਾਂਜੀ। ਹਾਂਜੀ ਹਾਂਜੀ, ਮਿਹਨਤ ਤਾਂ ਲੱਗਦੀ।
ਇਹ ਫਿਰ ਪਹਿਲਾਂ ਤਾਂ ਮੈਂ ਬਾਹਾਂ ਦੇ ਜ਼ਰੂਰ ਪੁੱਛਣਾ ਚਾਹੂੰਗਾ ਬਈ ਕੀ ਦਿੱਕਤ ਕੀ ਹੋਈ ਸੀ, ਜਮਾਂਦਰੂ ਹੀ ਨਹੀਂ ਹੈਗੀਆਂ ਜਾਂ ਕੋਈ ਪ੍ਰੋਬਲਮ ਪੈ ਗਈ ਸੀ ਇਹ ਚੀਜ਼ਾਂ ਦੀ?
ਨਹੀਂ ਵੀਰੇ, ਜਮਾਂਦਰੂ ਹੀ ਨਹੀਂ ਸੀਗੀਆਂ ਇਹ, ਬਚਪਨ ਤੋਂ ਜਦੋਂ ਮਤਲਬ ਜਨਮ ਹੋਇਆ ਨਾ, ਹਾਂਜੀ, ਉਦੋਂ ਹੈ ਨਹੀਂ ਸੀਗੀਆਂ ਜੀ।
ਹਾਂ, ਅੱਛਾ, ਉਹ ਤਾਂ ਹੈ ਨਹੀਂ ਸੀਗੀਆਂ,
ਹਾਂਜੀ ਹਾਂਜੀ, ਜਮਾਂਦਰੂ ਹੀ ਹੈ ਜਾਣੀ।
ਜਮਾਂਦਰੂ ਹੀ ਨੇ। ਬਾਈ ਜਿਵੇਂ ਨਾ ਇੱਕ ਗੱਲ ਕਹਿ ਦਿੱਤੀ ਜਾਂਦੀ ਹੈਗੀ, ਕਹਿੰਦੇ ਕਈ ਕਈ ਵਾਰ ਨਾ ਬੰਦੇ ਦਾ ਹੌਸਲਾ ਟੁੱਟ ਜਾਂਦਾ ਇਹ ਚੀਜ਼ਾਂ ਨੂੰ ਦੇਖ ਕੇ, ਫਿਰ ਜਦੋਂ ਹੁਣ ਕੰਮ ਕਰਦੇ ਹੋਗੇ, ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਨੇ ਪਹਿਲਾਂ ਤਾਂ?
ਹਾਂਜੀ ਹਾਂਜੀ। ਨਹੀਂ, ਮੁਸ਼ਕਲਾਂ ਤਾਂ ਤਾਂ ਹੁੰਦੀਆਂ ਹੀ ਨੇ ਵੀਰੇ, ਆਪਾਂ ਨੂੰ ਕੋਈ ਵੀ ਕੰਮ ਕਰਦੇ ਹਾਂ, ਠੀਕ ਹੈ ਨਾ, ਅਤੇ ਪਰ ਆਪਾਂ ਫਿਰ ਵੀ ਕਰੀਦਾ, ਕਰਨਾ ਹੀ ਪੈਂਦਾ ਕੰਮ ਤਾਂ ਹੁਣ ਕਰਨਾ ਹੀ ਹੈ ਨਾ, ਜਿਵੇਂ ਆਪਾਂ ਕਹਿ ਦਿੰਦੇ।
ਹੂੰ ਹੂੰ ਕੰਮ ਤਾਂ ਕਰਨਾ ਹੀ ਹੈ।
ਹਾਂਜੀ ਹਾਂ, ਹਾਂਜੀ ਹਾਂ।
ਬਿਲਕੁਲ ਬਿਲਕੁਲ।
ਬਾਕੀ ਮੁਸ਼ਕਲ ਆਪਾਂ ਨੂੰ ਕੋਈ ਨਹੀਂ ਆਉਂਦੀ ਹੈਗੀ, ਕਿਉਂਕਿ ਆਪਾਂ ਨੂੰ ਹੁਣ ਬਚਪਨ ਤੋਂ ਹੀ ਜਿੱਦਾਂ ਕਿ ਹੁਣ ਪੜ੍ਹੇ ਵੀ ਹਾਂ, ਠੀਕ ਹੈ ਨਾ, ਉੱਦਾਂ ਲਿਖਦੇ ਸੀਗੇ ਸਾਰਾ ਕੁਛ, ਪੜ੍ਹਾਈ ਵੀ ਕੀਤੀ ਅੱਠ ਤੱਕ, ਅਤੇ ਉੱਦਾਂ ਹੀ ਬਸ ਆਪਣੇ ਹੁਣ ਵੀ ਉੱਦਾਂ ਦੀ ਆਦਤ ਬਣੀ ਹੋਈ ਆ, ਮਤਲਬ ਸਮਝ ਲਓ ਜਿੱਦਾਂ।
ਕਿੰਨਾ ਚਿਰ ਹੋ ਗਿਆ ਬਾਈ ਕੰਮ ਕਰਦੇ ਨੂੰ ਇਹ ਚੀਜ਼? ਹਾਂ ਹਾਂ ਹੂੰ ਉਦਾਂ ਦੀ ਆਦਤ ਬਣੀ ਹੋਈ ਹੈ ਬਈ।
ਹਾਂਜੀ ਹਾਂਜੀ।
ਫਿਰ ਜਦੋਂ ਮਤਲਬ ਕਹਿੰਦੇ ਨੇ, ਕਹਿੰਦੇ ਬੰਦਾ ਪੜ੍ਹਾਈ ਕਰ ਲੈਂਦਾ, ਚਲੋ ਪੜ੍ਹਾਈ ਕਰਨ ਤੋਂ ਬਾਅਦ ਨਾ ਇੱਕ ਗੱਲ ਆ ਜਾਂਦੀ ਹੈ, ਕਹਿੰਦੇ ਬਈ ਫਿਊਚਰ ਦੀ ਗੱਲ ਆ ਜਾਂਦੀ ਹੈਗੀ, ਬੰਦੇ ਦੇ ਗ੍ਰਹਿ ਗ੍ਰਸਤੀ ਦੀ ਗੱਲ ਆ ਜਾਂਦੀ ਹੈ ਕਿ ਚਲੋ ਭਾਈ ਹੁਣ ਪੜ੍ਹਾਈ ਹੋ ਗਈ ਬੰਦੇ ਨੂੰ, ਹੁਣ ਆਪਾਂ ਅਗਲੇ ਮੁਕਾਮ ਤੇ ਜਾਣਾ ਗਾ, ਬੰਦੇ ਨੇ ਗ੍ਰਹਿ ਗ੍ਰਸਤੀ ਵੱਲ ਜਾਣਾ ਗਾ ਜਾਂ ਫਿਰ ਆਪਦੇ ਫਿਊਚਰ ਲਈ ਕੰਮ ਕਰਨਾ ਗਾ, ਕਿਉਂਕਿ ਬਈ ਕਿਉਂਕਿ ਹਰ ਇੱਕ ਇਨਸਾਨ ਆ, ਕਿਸੇ ਨੇ ਵੀ ਜੇ ਜ਼ਿੰਦਗੀ ਜਿਉਣੀ ਆ, ਪੈਸੇ ਤਾਂ ਨਾਲ ਕਮਾਉਣੇ ਪੈਣੇ ਹੀ ਪੈਣੇ ਆ, ਤਾਂ ਹੀ ਹੋਣੀ ਹੈਗੀ।
ਹੂੰ। ਹਾਂਜੀ ਹਾਂਜੀ।
ਫਿਰ ਤੁਹਾਡੇ ਮਨ 'ਚ ਫਿਰ ਇਹ ਕਿ ਇਹੀ ਚੀਜ਼ ਕਿਵੇਂ ਆਈ ਵੀ ਆਪਾਂ ਯਾਰ ਵੀ ਆਹ ਚੀਜ਼ ਕਰੀਏ, ਕਿਉਂਕਿ ਹੱਥੀਂ ਕੰਮ ਕਰਨ ਵਾਲੀਆਂ ਚੀਜ਼ਾਂ ਨੇ ਬਾਈ ਇਹ, ਹਨਾ? ਕਈ ਵਾਰ ਬੰਦਾ ਹੁੰਦਾ ਗਾ ਯਾਰ ਵੀ ਚਲੋ ਆਪਾਂ ਕੋਈ ਹੋਰ ਕੰਮ ਦੇ ਲੈਣਾ, ਇਹੀ ਗੱਲ ਇਹੀ ਚੀਜ਼ ਬਾਈ ਕਿਉਂ ਸੋਚੀ ਵੀ ਇਲੈਕਟ੍ਰੀਸ਼ਨ ਦਾ ਕੰਮ ਕਰੀਏ ਆਪਾਂ?
ਹਾਂਜੀ ਹਾਂਜੀ। ਇਲੈਕਟ੍ਰੀਸ਼ਨ ਦਾ ਇੱਦਾਂ ਸੀਗਾ, ਮੇਰੇ ਆਪਣੇ ਨਾ ਭਾਬੀ ਜੀ ਨੇਗੇ ਵੱਡੇ, ਅਤੇ ਉਹਨਾਂ ਦਾ ਭਰਾ ਕੰਮ ਕਰਦਾ ਸੀਗਾ ਉਹਨਾਂ ਦਾ।
ਹੂੰ
ਇਹ ਇਹ ਅਸੀਂ ਆਪਣੇ ਦੋ ਹਜ਼ਾਰ ਦੋ ਦੀ ਗੱਲ ਆ, ਇਹ ਉਦੋਂ ਸਾਡਾ ਬੱਸ ਸਟੈਂਡ ਵਿੱਚ ਆਪਣੇ ਰਾਏਕੋਟ ਦੇ ਵਿੱਚ ਨਾ ਦੁਕਾਨ ਹੁੰਦੀ ਸੀਗੀ।
ਹਾਂ ਹਾਂ ਜੀ।
ਉਦੋਂ ਮਤਲਬ ਆਪਣੇ ਉਦੋਂ ਇੰਨੀਆਂ ਐਲ ਸੀ ਡੀਆਂ ਤਾਂ ਹੁੰਦੀਆਂ ਨਹੀਂ ਸੀਗੀਆਂ ਨਾ, ਡਿਸ਼ਾਂ ਡੁਸ਼ਾਂ ਦਾ ਇੰਨਾ ਹੈ ਨਹੀਂ ਸੀ ਕੰਮ।
ਹੂੰ ਹੂੰ ਹੂੰ
ਉਦੋਂ ਆਪਣੇ ਕੋਲੇ ਸੀਗੇ ਜਾਣੀ ਕਿ ਡੈਕ, ਜਿਵੇਂ ਉਹ ਵੀ ਬੱਸਾਂ 'ਚ ਜਿਹੜੇ ਚੱਲਦੇ ਸੀਗੇ ਜਾਂ ਕੈਸਟਾਂ ਹੁੰਦੀਆਂ ਸੀਗੀਆਂ।
ਹੂੰ ਹੂੰ
ਹਾਂਜੀ ਹਾਂਜੀ। ਬਸ ਉੱਥੋਂ ਕੰਮ ਇਹ ਸਟਾਰਟ ਕੀਤਾ ਆਪਾਂ। ਬਾਕੀ ਹੌਲੀ ਹੌਲੀ ਉਦੋਂ ਬਾਅਦ 'ਚ ਆਪਣੇ ਆ ਗਈਆਂ ਐਲ ਸੀ ਡੀਆਂ ਆ ਗਈ, ਉਦੋਂ ਆ ਗਈਆਂ ਆਪਣੇ ਡੀ ਵੀ ਡੀ ਆ ਗਈਆਂ, ਉਦੋਂ ਬਾਅਦ ਐਲ ਸੀ ਡੀ ਆ ਗਈਆਂ।
ਹੂੰ
ਹੁਣ ਉੱਦਾਂ ਦੀ ਉੱਦਾਂ ਬਸ ਨਾਲ ਦੀ ਨਾਲ ਜਿਵੇਂ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਆਉਂਦੀਆਂ ਰਹੀਆਂ, ਉੱਦਾਂ ਆਪਾਂ ਕੰਮ ਬਦਲਦੇ ਰਹੇ।
ਉਹ ਕੰਮ ਕਰਦੇ ਰਹੇ ਬਈ।
ਹਾਂਜੀ ਹਾਂਜੀ।
ਫਿਰ ਇੱਕ ਗੱਲ ਹੁੰਦੀ ਹੈ, ਕਹਿੰਦੇ ਜਦੋਂ ਆਪਾਂ ਕੋਈ ਵੀ ਇਨਸਾਨ ਆਪਦੇ ਉਸਤਾਦ ਕੋਲੇ ਜਾਂਦਾ ਹੈਗਾ ਕੰਮ ਸਿੱਖਣ, ਜਾਂ ਫਿਰ ਤੁਸੀਂ ਦੱਸਿਆ ਜੀ ਤੁਹਾਡਾ ਰੈਕੋਰਡ ਦੁਕਾਨ ਹੁੰਦੀ, ਤੁਸੀਂ ਉੱਥੇ ਸਿੱਖਿਆ ਕੰਮ, ਫਿਰ ਜਦ ਸਿੱਖਣ ਗਏ ਸੀਗੇ, ਜਦ ਉਹਨਾਂ ਨਾਲ ਗੱਲ ਕਰੀ ਹੋ ਤੁਸੀਂ ਨੇ ਯਾਰ ਵੀ ਮੈਂ ਆਹ ਚੀਜ਼ ਦਾ ਕੰਮ ਸਿੱਖਣਾ, ਤਾਂ ਫਿਰ ਇੱਕ ਵਾਰ ਉਹਨੇ ਕਿਹਾ ਤਾਂ ਹੋਊਗਾ ਯਾਰ ਵੀ ਤੇਰੇ ਤਾਂ ਹੱਥ ਨਹੀਂ ਹੈਗੇ, ਕਿਵੇਂ ਸੰਭਵ ਹੈ ਇਹ ਚੀਜ਼?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ। ਹੂੰ ਹੂੰ ਹੂੰ।
ਕਹੀ ਸੀ ਬਾਈ ਉਹਨਾਂ ਨੇ?
ਨਹੀਂ, ਉਹ ਸਾਡੇ ਹੁਣ ਰਿਸ਼ਤੇਦਾਰੀ 'ਚੋਂ ਸੀਗੇ, ਕਹਿੰਦਾ ਜਾਣ ਪਛਾਣ ਸੀਗੀ, ਉਹਨਾਂ ਨੂੰ ਪਤਾ ਹੀ ਸੀ ਵੀ ਸਾਰਾ ਕੰਮ ਕਰਦੇ ਆ, ਪੜ੍ਹਦੇ ਨੇ, ਪੜ੍ਹਾਈ ਕੀਤੀ ਆ।
ਹਾਂ
ਉਦੋਂ ਬਾਅਦ 'ਚ ਪੜ੍ਹਨ ਤੋਂ ਬਾਅਦ ਫਿਰ ਇੱਕ ਸਾਲ ਮੈਂ ਫਰੀ ਰਿਹਾ ਵਾਂ, ਅਤੇ ਉਦੋਂ ਬਾਅਦ 'ਚ ਫਿਰ ਇਹ ਕੰਮ ਕਰਨ ਲੱਗ ਗਏ ਸੀਗੇ।
ਹੂੰ ਉਦੋਂ ਬਾਅਦ ਇਹ ਕੰਮ ਕਰਨ ਲੱਗ ਗਏ ਸੀਗੇ।
ਹਾਂਜੀ ਹਾਂਜੀ। ਇਹ ਡਿੱਕਾਂ ਡੁੱਕਾਂ ਦਾ ਜਾਣੀ।
ਫਿਰ ਬਾਈ ਡਾਊਟ ਡਾਊਟ ਤਾਂ ਕਹਿੰਦੇ ਇੱਕ ਪੈਦਾ ਹੁੰਦਾ ਹੀ ਆ ਯਾਰ ਵੀ ਬੰਦਾ ਕਰ ਕਿਵੇਂ ਲਊਗਾ ਸਵਾਲ, ਕਿਉਂਕਿ ਨਾ ਮੈਂ ਦਰਸ਼ਕੋ ਤੁਹਾਨੂੰ ਦੱਸਦਾ ਵੀ ਹੁਣ ਵੀ ਜਦ ਅਸੀਂ ਆ ਰਹੇ ਸੀ ਰਸਤੇ ਦੇ ਵਿੱਚ ਬਾਈ ਨੂੰ ਮਿਲਦੇ ਲਈ ਨਾ, ਬਾਈ ਜੀ ਨਾਲ ਗੱਲ ਕਰੀ ਫੋਨ ਤੇ, ਸਾਡੇ ਦਿਮਾਗ ਦੇ ਜ਼ਿਹਨ ਦੇ ਵਿੱਚ ਇੱਕ ਗੱਲ ਚੱਲ ਰਹੀ ਸੀ ਯਾਰ ਬਾਈ ਜੀ ਨੇ ਫੋਨ ਕਿਵੇਂ ਚੱਕਿਆ ਹੋਊਗਾ, ਪਰ ਜਦ ਤੁਹਾਡੇ ਸਕਰੀਨ ਦੇ ਉੱਤੇ ਹੁਣ ਸ਼ਾਰਟ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਕਿੰਨੀ ਮਤਲਬ ਦਿੱਕ ਪਰੇਸ਼ਾਨੀ ਜ਼ਰੂਰ ਆਉਂਦੀ ਹੈਗੀ, ਪਰ ਕਹਿੰਦੇ ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ। ਚਾਹੇ ਆਪਾਂ ਕਿਸੇ ਵੀ ਚੀਜ਼ ਨੂੰ ਕਹਿ ਦਈਏ, ਬਾਈ ਨੂੰ ਕੁਝ ਵੀ ਕਹਿ ਦਈਏ ਵੀ ਆਹ ਚੀਜ਼ ਆਪਾਂ ਕਰਨੀ ਹੈਗੀ, ਹਰ ਇੱਕ ਚੀਜ਼ ਮੈਂ ਕਹਿੰਦਾ ਚੰਗੀ ਫੁਰਤੀ ਦੇ ਨਾਲ ਬਾਈ ਜੀ ਕਰਕੇ ਦਿਖਾ ਦਿੰਦੇ ਨੇ। ਬਾਈ ਫਿਰ ਮੈਂ ਇੱਕ ਗੱਲ ਦੇਖੀ ਆ ਵੀ ਪਿੰਡ ਦੇ ਵਿੱਚੋਂ ਕਹਿੰਦੇ ਕਿਸੇ ਦਾ ਫੋਨ ਖਰਾਬ ਹੋ ਜੇ, ਕਿਸੇ ਦਾ ਡੈਕ ਖਰਾਬ ਹੋ ਜੇ, ਕਿਸੇ ਦਾ ਸਪੀਕਰ ਖਰਾਬ ਹੋ ਜੇ, ਸਾਰੇ ਕਹਿੰਦੇ ਤੁਹਾਡੇ ਕੋਲੇ ਹੀ ਆਉਂਦੇ ਨੇਗੇ, ਆਪਣੇ ਕੋਲੇ ਹੀ ਆਉਂਦੇ ਆ, ਹਨਾ ਬਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਸਾਰੇ ਆਉਂਦੇ ਆਪਣੇ। ਹਾਂਜੀ ਹਾਂਜੀ।
ਫਿਰ ਮਤਲਬ ਉਹੀ ਗੱਲ ਆ ਕਿ ਸਮਾਂ ਭਾਵੇਂ ਭਾਰਾ ਭੁਰਾ ਵੱਧ ਲੱਗ ਜਾਂਦਾ, ਪਰ ਠੀਕ ਕਰ ਦਿੰਦੇ ਹੋ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ, ਸਮਾਂ ਤਾਂ ਲੱਗ ਜਾਂਦਾ ਵਾ।
ਇੰਨੀ ਫੁਰਤੀ ਕਿਵੇਂ ਬਾਈ ਫਿਰ ਵੀ?
ਹਾਂਜੀ, ਬਸ ਇਹ ਰੱਬ ਦੀ ਇੱਕ ਦੇਣ ਆ ਜੀ।
ਹਾਂ, ਰੱਬ ਦੀ ਦੇਣ ਆ ਇਹ।
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਦੇ ਵਿੱਚ ਬਾਈ ਕੌਣ ਕੌਣ ਹੈ?
ਪਰਿਵਾਰ 'ਚ ਮੰਮੀ ਡੈਡੀ ਨੇਗੇ, ਦੋ ਮੇਰੇ ਭਰਾ ਨੇਗੇ ਵੱਡੇ, ਉਹ ਉਹਨਾਂ ਦੀ ਸ਼ਾਦੀ ਹੋਈ ਹੋਈ ਆ। ਇੱਕ ਮੇਰੀ ਭੈਣ ਆ, ਉਹ ਵੀ ਵੱਡੇ ਨੇਗੇ ਮੇਰੇ ਤੋਂ, ਉਹਨਾਂ ਦੀ ਵੀ ਸ਼ਾਦੀ ਹੋਈ ਹੋਈ ਆ।
ਹਾਂ। ਹੂੰ।
ਹਾਂਜੀ, ਸਾਰੇ।
ਆਪਾਂ ਨਹੀਂ ਵਿਆਹ ਕਰਾਇਆ ਬਾਈ?
ਨਹੀਂ ਜੀ।
ਮੈਨੂੰ ਪਤਾ ਲੱਗਿਆ ਬਾਪੂ ਜੀ ਤੋਂ, ਕਹਿੰਦੇ ਤੁਹਾਨੂੰ ਵੀ ਮਤਲਬ ਰਿਸ਼ਤੇ ਤਾਂ ਬਹੁਤ ਆਏ।
ਹਾਂਜੀ ਹਾਂਜੀ।
ਨਹੀਂ ਕੀ ਬਾਈ ਫਿਰ ਮਤਲਬ ਕਾਰਨ ਕੀ? ਕਿਉਂਕਿ ਕੰਮਕਾਰ ਵਧੀਆ ਕਰਦੇ ਹੋਗੇ ਹਨਾ, ਚੰਗੀ ਕਮਾਈ ਵੀ ਹੈ, ਮਿਹਨਤ ਮਜ਼ਦੂਰੀ ਕਰਦੇ ਹੋਗੇ, ਜਿਹੜੀ ਲਗਨ ਹੈਗੀ ਤੁਹਾਡੇ ਕੰਮ ਦੇ ਪ੍ਰਤੀ ਉਹ ਦਿਖ ਵੀ ਰਹੀ ਹੈਗੀ, ਫਿਰ ਇਹ ਚੀਜ਼ ਕਿਉਂ ਨਹੀਂ ਸੋਚੀ?
ਹਾਂਜੀ ਹਾਂਜੀ। ਹੂੰ ਹੂੰ। ਬਸ ਜੀ, ਇਹਦਾ ਹੁਣ ਤੁਹਾਨੂੰ ਪਤਾ ਹੀ ਹੈ, ਮਾਹੌਲ ਦੇ ਹਿਸਾਬ ਨਾਲ ਦੇਖਿਆ ਜਾਵੇ ਜੇ ਆਪਾਂ ਨਾ ਇੱਕ ਲਾਈਫ ਦੇ ਵਿੱਚ ਕੰਮ ਕਰਨ ਲਈ ਇੱਕ ਵਧੀਆ ਪਾਰਟਨਰ ਹੋਣਾ ਚਾਹੀਦਾ।
ਹਾਂ ਹਾਂ ਜੀ ਜੀ।
ਠੀਕ ਆ ਨਾ, ਜੇ ਆਪਾਂ ਨੂੰ ਹਜੇ ਤੱਕ ਉਹ ਜਿਹੜਾ ਮਿਲਿਆ ਨਹੀਂ ਹੈਗਾ।
ਹਜੇ ਤੱਕ ਮਿਲਿਆ ਨਹੀਂ।
ਹਾਂਜੀ।
ਕਿਆ ਬਾਤ ਹੈ। ਮੈਂ ਹੋਰ ਹੋਰ ਬਾਈ ਫਿਰ ਕਿਹੜੇ ਕਿਹੜੇ ਕੰਮ ਕਰ ਲੈਂਦੇ ਹੋਗੇ ਇਸ ਤੋਂ ਇਲਾਵਾ? ਚਲੋ ਇਹ ਤਾਂ ਆਪਾਂ ਜ਼ਰੂਰ ਦੇਖ ਲਿਆ ਹਨਾ ਵੀ ਬਹੁਤ ਚੰਗੇ ਤਰੀਕੇ ਨਾਲ ਕਰਦੇ ਹੋਗੇ ਉਹ, ਮਤਲਬ ਕੋਈ ਸਾਧਨ ਵਗੈਰਾ ਬਾਈ ਫਿਰ ਕਿਤੇ ਜਾਣਾ ਹੁੰਦਾ ਹੈਗਾ, ਲੈ ਜਾਂ ਚਲਾ ਲੈਂਦੇ ਹੋ?
ਹੂੰ। ਜਾਣਾ ਤਾਂ ਮਤਲਬ ਜੇ ਕੋਈ ਆਪਾਂ ਛੋਟੀ ਮੋਟੀ ਚੀਜ਼ ਲੈ ਕੇ ਆਉਣੀ ਆ, ਫਿਰ ਤਾਂ ਮੈਂ ਬੱਸ 'ਤੇ ਇਕੱਲਾ ਹੀ ਚਲਿਆ ਜਾਂਦਾ ਜੀ।
ਹੂੰ।
ਬਾਕੀ ਫਿਰ ਮੇਰੇ ਦੋਸਤ ਹੈਗੇ ਨੇਗੇ।
ਨਾਲ ਵਗ ਜਾਂਦੇ ਹੋਗੇ ਜੀ।
ਹਾਂਜੀ ਹਾਂਜੀ, ਬਹੁਤ ਨੇਗੇ, ਜਿਵੇਂ ਦੀਪਾ ਹੋ ਗਿਆ, ਚਰਨਜੀਤ ਹੋ ਗਿਆ।
ਹਾਂ। ਅੱਛਾ, ਪਿੰਡ ਚੋਂ ਨੇ ਬਾਈ ਇਹ ਜਿਹੜੇ ਸਾਥ ਦਿੰਦੇ ਨੇ ਪੂਰਾ, ਮਤਲਬ ਪੂਰਾ ਕਹਿੰਦੇ ਨੇ, ਕਹਿੰਦੇ ਭਾਈ ਭਰਾ ਜਿਹੜੇ ਹੁੰਦੇ ਨੇਗੇ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇਗੇ, ਉਹ ਫਿਰ ਇੱਥੇ ਆ ਕੇ ਰੋਲ ਅਦਾ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਪਣਾ ਪੂਰਾ ਸਾਥ ਦਿੰਦੇ ਨੇ। ਹਾਂਜੀ ਹਾਂਜੀ ਹਾਂਜੀ, ਬਾਹਵਾਂ ਹੀ ਹੁੰਦੇ ਨੇ। ਹਾਂਜੀ ਹਾਂਜੀ।
ਹੈ ਬਾਈ?
ਹਾਂਜੀ ਹਾਂ, ਉਹਨਾਂ ਨੂੰ ਆਪਣਾ ਮੋਟਰਸਾਈਕਲ ਲੈ ਜਾਂਦੇ ਹਾਂ ਅਸੀਂ।
ਹਾਂ
ਬਸ ਮੋਟਰਸਾਈਕਲ 'ਤੇ ਜਿਹੜੀ ਵੀ ਚੀਜ਼ ਲਿਆਉਣੀ ਹੁੰਦੀ ਆ, ਉਹ ਨਾਲ ਜਾਂਦੇ ਨੇ ਮੇਰੇ।
ਬਈ ਮੈਨੂੰ ਤੁਸੀਂ ਦੱਸਿਆ ਸੀਗਾ ਆਫ ਰੈਕਡ, ਕਹਿੰਦੇ ਤੁਸੀਂ ਕਹਿੰਦੇ ਡਿਸ਼ਾਂ ਵੀ ਫਿੱਟ ਕਰ ਦਿੰਦੇ ਹੋਗੇ ਕੋਠੇ ਵਗੈਰਾ ਤੇ।
ਹਾਂਜੀ ਹਾਂਜੀ, ਡਿਸ਼ ਲਾਉਣੀ ਹੈ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ, ਏਅਰਟੈਲ ਹੋਵੇ, ਡਿਸ਼ ਟੀ ਵੀ ਹੋਵੇ, ਵੀਡੀਓਕੋਨ ਹੋਵੇ, ਜਾਂ ਜਿੱਦਾਂ ਆਪਾਂ ਫਰੀ ਵਾਲੀਆਂ ਜ਼ਿਆਦਾ ਚੱਲਦੀਆਂ ਨੇ ਜੀ।
ਹਾਂ, ਮਤਲਬ ਸਾਰੇ ਫਿੱਟ ਕਰ ਦਿੰਦੇ ਹੋ ਬਈ।
ਹਾਂਜੀ, ਉਹ ਵੀ ਕਰ ਦਿੰਦੇ ਹਾਂ। ਹਾਂਜੀ ਹਾਂਜੀ।
ਫਿਰ ਉਹੀ ਗੱਲ ਆ ਨਾ, ਉਹ ਤਾਂ ਫਿਰ ਡਰਿਲ ਵਗੈਰਾ ਲਾਉਣੀ ਪੈਂਦੀ, ਮਾਰਨੀ ਪੈਂਦੀ ਹੈਗੀ।
ਹਾਂਜੀ ਹਾਂਜੀ, ਉਹ ਬਸ ਪੈਰਾਂ ਨਾਲ ਹੀ ਕਰਦੇ ਆ ਜੀ। ਜੇ ਮਤਲਬ ਮਤਲਬ ਥੱਲੇ ਲਾਉਣੀ ਆ ਜ਼ਮੀਨ 'ਤੇ, ਜਿਵੇਂ ਕੋਠੇ 'ਤੇ ਲਾਉਣੀ ਆ ਆਪਾਂ, ਉਹ ਤਾਂ ਮੈਂ ਆਪ ਚਲਾ ਲੈਂਦਾ ਵਾ।
ਹੂੰ। ਹਾਂ,
ਮਤਲਬ ਮਤਲਬ ਜੇ ਕੋਈ ਮੈਂ ਕੰਧ 'ਤੇ ਫਿੱਟ ਕਰਨੀ ਆ, ਉਹ ਫਿਰ ਨਾਲ ਕੋਈ ਮੁੰਡਾ ਲੈ ਜਾਂਦੇ ਹੁੰਦੇ ਆ। ਬਸ ਉਹ ਡਿਸ ਇਕੱਲੀ ਉਹਨਾਂ ਨੇ ਛਤਰੀ ਫਿੱਟ ਕਰਨੀ ਆ, ਬਾਕੀ ਕੰਮ ਮੈਂ ਆਪ ਕਰਦਾ।
ਨਾਲ ਮੁੰਡੇ ਲੈ ਜਾਂਦੇ। ਮਤਲਬ ਫਿਰ ਬਾਈ ਪੈਰਾਂ ਨਾਲ ਇੰਨਾ ਜ਼ੋਰ ਪੈ ਜਾਂਦਾ ਹੈਗਾ ਜਦੋਂ ਡਰਿਲ ਮਾਰਨੀ ਹੁੰਦੀ ਹੈਗੀ?
ਹਾਂਜੀ ਹਾਂਜੀ, ਪੈ ਜਾਂਦਾ ਜੀ।
ਪੈ ਜਾਂਦਾ ਹੈ।
ਹਾਂਜੀ ਹਾਂ।
ਇੱਕ ਵਾਰ ਤਾਂ ਮੈਂ ਕਹਿੰਦਾ ਬਾਈ ਜਿੱਥੇ ਜਿਨ੍ਹਾਂ ਦੇ ਘਰ ਇੱਕ ਵਾਰ ਡਿਸ਼ ਲਾਉਣ ਜਾਂਦੇ ਹੋਵੋਗੇ, ਅਗਲਾ ਵੀ ਇੱਕ ਵਾਰ ਤਾਂ ਦੇਖ ਕੇ ਹੈਰਾਨ ਹੋ ਜਾਂਦਾ ਯਾਰ ਵੀ ਯਾਰ ਵੀ ਵੀਰ ਕੰਮ ਕਿਵੇਂ ਕਰੀ ਜਾਂਦਾ ਹੋਇਆ ਬਾਈ ਏਦਾਂ?
ਹੂੰ। ਨਹੀਂ, ਵੈਸੇ ਉਹਨਾਂ ਨੂੰ ਪਤਾ ਹੀ ਹੁੰਦਾ, ਉਹਦਾ ਫੋਨ ਕਰਦੇ ਨੇਗੇ ਜਦੋਂ ਮੈਨੂੰ ਹੀ ਕਰਦੇ ਨੇਗੇ ਫੋਨ ਉਹ ਵੀ।
ਮਤਲਬ ਕਈ ਵਾਰ ਨਾ ਵੀਰੇ ਕੀ ਹੁੰਦਾ ਗਾ, ਨਹੀਂ ਪਤਾ ਹੁੰਦਾ ਬੰਦੇ ਨੂੰ।
ਹਾਂਜੀ ਹਾਂ, ਜੇ ਕਿਤੇ ਆਪਾਂ ਨਵੇਂ ਨਵੇਂ ਥਾਵੇਂ ਜਾਂਦੇ ਹਾਂ, ਉਹ ਤਾਂ ਅਗਲਾ ਕਹਿੰਦਾ ਵਾ, ਉਹ ਤਾਂ ਅਗਲਾ ਕਹਿੰਦਾ ਵੀ ਕੌਣ ਡਿਸ ਫਿੱਟ ਕਰੂਗਾ, ਉਹ ਪੁੱਛਦੇ ਨੇ ਜਦੋਂ ਕਹਿਣਗੇ।
ਹਾਂ। ਅੱਛਾ, ਤੁਹਾਨੂੰ ਹੀ ਪੁੱਛਣ ਲੱਗ ਜਾਂਦੇ ਆ ਬਾਈ।
ਹਾਂਜੀ ਹਾਂਜੀ, ਫਿਰ ਉਹਨਾਂ ਨੂੰ ਦੱਸੀਦਾ ਜੀ ਅਸੀਂ ਕਰਾਂਗੇ, ਮੈਂ ਕਰਨੀ ਆ।
ਕਿਆ ਬਾਤ ਹੈ, ਹੈਰਾਨ ਹੋ ਜਾਂਦੇ ਹੋਣਗੇ ਬਾਈ ਇੱਕ ਵਾਰ ਤਾਂ।
ਹਾਂਜੀ ਹਾਂਜੀ ਹਾਂਜੀ, ਆਰਾਮ ਤਾਂ ਹੋ ਜਾ।
ਬਿਲਕੁਲ ਬਿਲਕੁਲ। ਕਹਿੰਦੇ ਨੇ ਵੀ ਭਾਈ ਇੱਕ ਨਾ ਉਹ ਗੱਲ ਆ ਜਾਂਦੀ ਹੈ, ਕਹਿੰਦੇ ਭਾਈ ਕੋਈ ਵੀ ਚੀਜ਼ ਜਦੋਂ ਬੰਦੇ ਦਾ ਹੌਸਲਾ ਹੋਵੇ ਜਾਂ ਫਿਰ ਹਿੰਮਤ ਹੋਵੇ ਬੰਦੇ ਦੇ ਵਿੱਚ, ਕੋਈ ਵੀ ਕੰਮ ਸੰਭਵ ਨਹੀਂ ਹੁੰਦਾ। ਤੇ ਉਹ ਚੀਜ਼ ਦੀ ਜਿਹੜੀ ਮਿਸਾਲ ਹੈ ਬਾਈ ਸਾਡੇ ਨਾਲ ਬੈਠੇ ਨੇਗੇ। ਵੀਰੇ ਫਿਰ ਕਿੰਨਾ ਕੁ ਸਮਾਂ ਹੋ ਗਿਆ ਇਹ ਚੀਜ਼ ਆਪਾਂ ਨੂੰ ਮਤਲਬ ਇਹ ਕੰਮ ਕਰਦਿਆਂ ਨੂੰ?
ਇਹ ਤਕਰੀਬਨ ਇਹਨਾਂ ਨੂੰ ਜੀ ਹੋ ਹੀ ਗਏ ਵੀਹ ਵੀਹ ਸਾਲ ਤਾਂ ਹੋ ਹੀ ਗਏ ਹੋਣਗੇ ਕੰਮ ਕਰਦੇ ਨੂੰ। ਆਪਾਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਕੈਸਟਾਂ ਤੋਂ ਸਟਾਰਟ ਕਰਿਆ ਸੀਗਾ।
ਹਾਂ ਹਾਂ, ਡੈਕਾਂ ਤੋਂ ਸਟਾਰਟ ਕਰਿਆ ਸੀ।
ਹਾਂਜੀ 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 ਡਿੱਕਾਂ ਡੁੱਕਾਂ ਦੀਆਂ ਕੈਸਟਾਂ ਸੀਗੀਆਂ ਆਪਣੀਆਂ, ਵੇਚਦੇ ਹੁੰਦੇ ਸੀਗੇ, ਜਾਣੀ ਕਿ ਜਾਂ ਆਪਣੇ ਬੱਸਾਂ ਦੇ ਵਿੱਚ ਡੈਕ ਲੱਗੇ ਹੁੰਦੇ ਸੀਗੇ, ਉਹ ਰਿਪੇਅਰ ਕਰਨੇ ਜਾਂ ਰੀਲਾਂ ਰੂਲਾਂ, ਉਦੋਂ ਤਾਂ ਇਹੀ ਕੰਮ ਹੁੰਦਾ ਸੀਗਾ ਮਤਲਬ।
ਹਾਂ ਹੂੰ ਹਾਂ ਬਿਲਕੁਲ, ਉਹ ਤਾਂ ਡੈਕਾਂ ਦਾ ਕੰਮ ਜ਼ਿਆਦਾ ਹੁੰਦਾ ਸੀ।
ਹਾਂਜੀ ਹਾਂ ਹਾਂਜੀ
ਹੁਣ ਤਾਂ ਕਹਿੰਦੇ ਅੱਜ ਕੱਲ੍ਹ ਤਾਂ ਫਿਰ ਐਡਵਾਂਸ ਹੋ ਗਈ ਟੈਕਨੋਲੋਜੀ ਵੀ, ਫੋਨ ਆ ਗਏ, ਟੱਚ ਸਕਰੀਨਾਂ ਆ ਗਈਆਂ, ਪੈਨ ਡਰਾਈਵ ਆ ਗਈਆਂ, ਫਿਰ ਉਹ ਚੀਜ਼ਾਂ ਦਾ ਫਿਰ ਜਿਹੜਾ
ਹਾਂਜੀ ਹਾਂਜੀ। ਉਹਨਾਂ ਦਾ ਹੀ ਪੈਨ ਡਰਾਈਵਾਂ ਦਾ ਮੈਂ ਆਪਣੇ ਕੋਲ ਰੱਖਿਆ ਕੰਪਿਊਟਰ, ਜਿਵੇਂ ਕੋਈ ਸੌਂਗ ਸੂੰਗ ਭਰਨੇ ਆ ਉਹ ਭਰ ਦਈਦਾ ਇੱਥੋਂ।
ਅੱਛਾ ਉਹ ਵੀ ਭਰ ਦਿੰਦੇ ਹੋ ਤੁਸੀਂ?
ਹਾਂਜੀ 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 ਆਪਣੇ ਕੋਲ ਰੱਖ, ਉਹ ਵੀ ਪੈਰਾਂ ਨਾਲ ਹੀ ਚਲਾਏ।
ਖੁਦ ਭਰਦੇ ਹੋ ਬਾਈ ਉਹ ਵੀ? ਫਿਰ ਕੰਪਿਊਟਰ ਕਿਵੇਂ ਚਲਾਉਣਾ ਵੀ ਪੈਰਾਂ ਨਾਲ ਹੀ? ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਹੂੰ।
ਕਹਿੰਦੇ ਭਾਈ ਬਾਈ ਕੰਪਿਊਟਰ ਵੀ ਚਲਾ ਲੈਂਦੇ ਨੇ। ਜਿਵੇਂ ਹੁਣ ਮੈਂ ਪਹਿਲਾਂ ਗੱਲ ਕਰੀ ਸੀ ਫੋਨ ਦਾ, ਫੋਨ ਬਾਈ ਨੇ ਚਲਾ ਕੇ ਦੇਖ ਦਿਖਾਤਾ, ਕੰਮ ਕਰਕੇ ਦਿਖਾਤਾ। ਮੇਰੇ ਹਜੇ ਦਿਮਾਗ 'ਚ ਥੋੜਾ ਡਾਊਟ ਸੀਗਾ ਯਾਰ ਵੀ ਕੰਪਿਊਟਰ ਵਾਲਾ ਵੀ ਬਾਈ ਨੂੰ ਪੁੱਛੀਏ, ਪਰ ਬਾਈ ਜੀ ਨੇ ਆਪ ਹੀ ਦੱਸਿਆ, ਕਹਿੰਦੇ ਉਹ ਵੀ ਚਲਾ ਲੈਂਦੇ ਹੋਗੇ। ਬਾਈ ਫਿਰ ਜਦੋਂ ਕੰਪਿਊਟਰ ਚਲਾਉਂਦੇ ਹੋ ਫਿਰ ਉਹ ਤਾਂ ਕਹਿੰਦੇ ਸੁੱਚਾਂ ਬਹੁਤ ਕੀਬੋਰਡ ਦੀਆਂ ਬਰੀਕ ਹੁੰਦੀਆਂ ਨੇਗੀਆਂ, ਉਂਗਲਾਂ ਟਿਕਦੀਆਂ ਕਿਵੇਂ ਨੇ ਉਹ ਚੀਜ਼ਾਂ ਤੇ?
ਹਾਂਜੀ ਹਾਂਜੀ। ਉਹ ਬਸ ਜੀ ਮਾਲਕ ਦੀ ਦੇਣ ਹੀ ਆ, ਹੁਣ ਤੁਹਾਨੂੰ ਪਤਾ। ਬਾਕੀ ਜਿਵੇਂ ਹੁਣ ਆਪਣਾ ਮੋਬਾਇਲ 'ਤੇ ਵੀ ਇੱਦੋਂ ਬਰੀਕ ਹੁੰਦੀਆਂ ਨੇ ਸੁੱਚ, ਬਰੀਕ ਨੇ ਹਾਂਜੀ ਹਾਂਜੀ।
ਮੋਬਾਇਲ ਹੱਥ ਮੋਬਾਇਲ ਤਾਂ ਇਦੋਂ ਵੀ ਬਰੀਕ ਨੇ। ਬਿਲਕੁਲ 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 ਬਿਲਕੁਲ।
ਉਹ ਜੀ ਆਪਣੀ ਬਣੀ ਹੋਈ ਆਦਤ ਜੀ ਸੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਬਹੁਤ ਚੰਗਾ ਲੱਗਿਆ ਬਾਈ ਮਿਲ ਕੇ। ਮੈਨੂੰ ਲੱਗਦਾ ਯਾਰ ਹੌਸਲਾ ਬੜਾ ਬਾਈ, ਮੈਨੂੰ ਤਾਂ ਮਜ਼ਾਕ ਦੀ ਗੱਲ, ਮੈਨੂੰ ਹੌਸਲਾ ਬਹੁਤ ਮਿਲਿਆ ਤੁਹਾਨੂੰ ਦੇਖ ਕੇ, ਕਿਉਂਕਿ ਨਾ ਜਿਵੇਂ ਗੱਲ ਬਾਈ ਮੈਂ ਕਹੀ ਸੀ ਵੀ ਮੇਰੇ ਵਰਗੇ ਇਨਸਾਨ ਜਿਹਨਾਂ ਦੇ ਦੋ ਹੱਥ ਨੇਗੇ, ਉਹ ਵੀ ਨਹੀਂ ਇੰਨਾ ਕੰਮ ਤਾਂ ਕਰਦੇ ਹੋਣੇ ਜਿੰਨੀ ਮਿਹਨਤ ਤੁਸੀਂ ਕਰ ਰਹੇ ਹੋ।
ਹਾਂਜੀ ਹਾਂਜੀ ਹੌਸਲਾ ਤਾਂ ਬਹੁਤ। ਹੂੰ ਹੂੰ।
ਸਲੂਟ ਆ ਬਾਈ ਜੀ ਤੁਹਾਨੂੰ। ਤੇ ਉਮੀਦ ਇਹੀ ਹੈ ਦੋਸਤੋ ਤੁਹਾਨੂੰ ਵੀ ਇਹ ਵੀਡੀਓ ਦੇਖ ਕੇ ਬਹੁਤ ਚੰਗੀ ਲੱਗੀ ਹੋਊਗੀ, ਹੌਸਲਾ ਬਹੁਤ ਮਿਲਿਆ ਹੋਊਗਾ। ਜਿਵੇਂ ਗੱਲ ਕਹਿੰਦੇ ਕਹਿੰਦੇ ਭਾਈ ਕਈ ਇਨਸਾਨ ਅਜਿਹੇ ਹੁੰਦੇ ਨੇਗੇ ਮੇਰੇ ਵਰਗੇ ਆਲਸੀ, ਘਰੇ ਬੈਠੇ ਸੋਚੀ ਜ਼ਰੂਰ ਜਾਂਦੇ ਹੁੰਦੇ ਨੇਗੇ ਭਾਈ ਆਪਾਂ ਯਾਰ ਕੰਮ ਦੀ ਸ਼ੁਰੂਆਤ ਕਰ ਲਈਏ ਜਾਂ ਫਿਰ ਫਲਾਨਾ ਕੰਮ ਕਰ ਲਈਏ ਜਾਂ ਫਿਰ ਕੱਲ ਤੋਂ ਕੰਮ ਸ਼ੁਰੂ ਕਰਾਂਗੇ। ਪਰ ਮੈਨੂੰ ਲੱਗਦਾ ਆਹ ਵੀਡੀਓ ਦੇਖਣ ਤੋਂ ਬਾਅਦ ਉਹਨਾਂ 'ਚ ਵੀ ਇੱਕ ਵਾਰ ਐਨਰਜੀ ਜ਼ਰੂਰ ਆਊਗੀ, ਕਿਉਂਕਿ ਬਾਈ ਦੀ ਹਿੰਮਤ ਨੂੰ ਸਲੂਟ ਹੈ ਤੇ ਬਾਈ ਨੂੰ ਦੇਖ ਕੇ ਖੁਦ ਨੂੰ ਵੀ ਬੂਸਟ ਅਪ ਮਿਲਦਾ ਯਾਰ ਵੀ ਆਪਾਂ ਕਿਉਂ ਨਹੀਂ ਕੰਮ ਕਰ ਸਕਦੇ ਉਸ ਤਰ੍ਹਾਂ ਦੇ ਜਿਹੜੇ ਆਪਾਂ ਸੋਚੇ ਹੋਏ ਨੇਗੇ। ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਚੰਗਾ ਲੱਗਿਆ ਮੁਲਾਕਾਤ ਕਰਕੇ ਤੁਹਾਡੇ ਨਾਲ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ।
ਸੋ ਉਮੀਦ ਇਹੀ ਹੈ ਦੋਸਤੋ ਕਿ ਤੁਹਾਨੂੰ ਵੀ ਮੁਲਾਕਾਤ ਬਹੁਤ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵੀਰ ਦਾ ਹੌਸਲਾ ਹੈ ਹੋਰ ਵੀ ਵੱਧ ਸਕੇ। ਉਮੀਦ ਇਹੀ ਹੈ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰ ਦਿਓ, ਤਾਂ ਜੁੜੇ ਰਹੋ R M B television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪਨ ਦਿਓ ਇਜਾਜ਼ਤ, ਧੰਨਵਾਦ।